ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਅੱਜ ਦਾ ਡਿਜਾਇਨ। ਅੱਜ ਦਾ ਡਿਜਾਇਨ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਤਿੰਨ ਤਿੰਨ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਤੇ ਦੋ ਦੋ ਕੁੰਡੇ ਆਪਾਂ ਸਾਈਡਾਂ ਤੇ, ਚਾਰ ਕੁੰਡੇ ਵੱਧ ਪਾਏ ਆ ਜੀ, ਦੋ ਇੱਧਰ ਤੇ ਦੋ ਇੱਧਰ। ਡਿਜਾਇਨ ਆਪਣਾ ਬਣਾਵਾਂਗੇ ਜੀ ਆਪਾਂ ਤਿੰਨ ਰੰਗ 'ਚ। ਬਹੁਤ ਸੋਹਣਾ ਡਿਜਾਇਨ ਹੈ ਜੀ। ਕੋਟੀ, ਸਵੈਟਰ, ਜੈਕਟ ਬੱਚਿਆਂ ਵਾਸਤੇ ਕੁਝ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ ਤੇ ਬਹੁਤ ਜਲਦੀ ਬਣਦਾ। ਤੇ ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ ਡਿਜਾਇਨ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕਰਾਇਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕਰਾਇਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਆਪਾਂ ਇੱਕ ਕੁੰਡਾ ਤਾਰਾਂਗੇ, ਦੋ ਕੁੰਡੇ ਆਪਾਂ ਬਣਾਵਾਂਗੇ ਜੀ। ਤੀਜਾ ਕੁੰਡਾ ਆਪਾਂ ਲਵਾਂਗੇ, ਤੀਜੇ ਕੁੰਡੇ ਤੇ ਆਪਾਂ ਦੇਖੋ ਜੀ ਲਵਾਂ ਆਪਣਾ ਦੂਸਰਾ ਕਲਰ। ਇਹਦੇ ਤੋਂ ਆਪਾਂ ਦੇਖੋ ਬਣਾਵਾਂਗੇ, ਸੱਤ ਕੁੰਡੇ ਬਣਾ ਲਵਾਂਗੇ। ਪੰਜ ਹੋ ਗਏ, ਛੇ ਤੇ ਇੱਕ ਸੱਤ, ਸੱਤ ਕੁੰਡੇ ਹੋ ਗਏ ਜੀ ਆਪਣੇ। ਤੇ ਹੁਣ ਆਪਾਂ ਫਿਰ ਤਿੰਨ ਕੁੰਡੇ ਬਣਾ ਲਵਾਂਗੇ ਆਪਣੇ ਕਰੀਮ ਕਲਰ, ਦੋ, ਤਿੰਨ। ਇਹਦੇ ਤੇ ਫਿਰ ਆਪਾਂ ਸੱਤ ਕੁੰਡੇ, ਇੱਕ ਕੁੰਡੇ ਤੋਂ ਆਪਾਂ ਸੱਤ ਕੁੰਡੇ ਬਣਾ ਲੈਣੇ ਆ। ਤਿੰਨ ਕੁੰਡੇ ਆਪਾਂ ਕਰੀਮ ਕਲਰ ਬਣਾ ਲਵਾਂਗੇ। ਲਾਸਟ ਵਾਲੇ ਕੁੰਡੇ ਆਪਾਂ ਸਾਰੇ ਕਰੀਮ ਕਲਰ ਬਣਾ ਲੈਣੇ। ਲਓ ਜੀ, ਆਪਾਂ ਉਲਟੀ ਸਾਈਡ ਆ ਗਏ। ਉਲਟੀ ਸਾਈਡ ਤੋਂ ਆਪਾਂ ਜਿਹੜੇ ਕੁੰਡੇ ਕਰੀਮ ਕਲਰ ਸੀ, ਆਪਾਂ ਸਾਰੇ ਕਰੀਮ ਕਲਰ ਬਣਾ ਲਾਂਗੇ। ਹੁਣ ਆਪਾਂ ਜਿਹੜੇ ਆਹ ਵਾਲੇ ਕੁੰਡੇ ਆ, ਇਹਨਾਂ ਨੂੰ ਆਪਾਂ ਸਾਰੇ ਲਵਾਂਗੇ ਸਿਲਾਈ 'ਚ, ਤੇ ਇਸ ਤਰ੍ਹਾਂ ਵਲ ਪਾ ਲਵਾਂਗੇ ਤੇ ਇੱਕ ਕੁੰਡਾ ਬਣਾ ਦੇਵਾਂਗੇ।
ਚਲੋ ਜੀ, ਆਪਾਂ ਵੀ ਬਣਾ ਲਿਆ। ਹੁਣ ਆਪਾਂ ਆ ਗਏ ਸਿੱਧੀ ਸਾਈਡ। ਸਿੱਧੀ ਸਾਈਡ ਆ ਗਏ। ਦੇਖੋ ਜੀ, ਆਪਾਂ ਇੱਕ ਕੁੰਡਾ ਤਾਰਿਆ, ਦੋ ਕੁੰਡੇ, ਇੱਕ ਕੁੰਡਾ ਆਪਾਂ ਬਣਾ ਲਿਆ। ਹੁਣ ਦੇਖੋ ਜੀ, ਆਪਾਂ ਇੱਥੋਂ ਆ ਦੋ ਕੁੰਡੇ ਚੱਕਾਂਗੇ। ਆਪਾਂ ਆਪਣਾ ਹਰੇ ਕਲਰ ਨਾਲ ਬਣਾਵਾਂਗੇ। ਮੈਂ ਤੁਹਾਨੂੰ ਦੱਸਿਆ ਨਾ ਵੀ ਆਪਾਂ ਤਿੰਨ ਰੰਗ 'ਚ ਬਣਾਵਾਂਗੇ। ਇਸ ਤਰ੍ਹਾਂ ਦੋ ਦੋ ਕੁੰਡੇ ਇਹ ਜਿਹੜੇ ਆਪਣਾ ਉਤਲੇ ਬਣੇ ਹੁੰਦੇ ਆ, ਉਹ ਆਪਾਂ ਇਸ ਤਰ੍ਹਾਂ ਚੱਕ ਲੈਣੇ ਆ। ਪੰਜ ਕੁੰਡੇ ਸੀ ਤੇ ਆਪਣੇ ਦੋ ਕੁੰਡੇ ਇਹਦੇ ਬਣ ਗਏ, ਇੱਕ ਕੁੰਡਾ ਆਪਾਂ ਜਿਹੜਾ ਸੀਗਾ ਉਹ ਬਣਾ ਲਿਆ। ਉੱਤੇ ਆ ਜਾਣਗੇ ਦੋ ਕੁੰਡੇ ਜਿਹੜੇ ਆਪਣੇ ਉਤਲੇ ਵਾਲ ਹੁੰਦੇ ਆ, ਉਹ ਦੋ ਦੋ ਕੁੰਡੇ ਆਪਾਂ ਚੱਕਣੇ ਆ ਤੇ ਆਪਾਂ ਇਸ ਤਰ੍ਹਾਂ ਬਣਾ ਲੈਣੇ ਆ, ਦੋਵਾਂ ਦਾ ਇੱਕ ਬਣਾ ਲੈਣਾ।
ਲਓ ਜੀ, ਆਪਾਂ ਸਿੱਧੀ ਸਿਲਾਈ ਬਣਾ ਲਈ ਆ। ਹੁਣ ਆਪਾਂ ਉਲਟੀ ਸਾਈਡ ਆ ਗਏ। ਉਲਟੀ ਸਾਈਡ ਦੇਖੋ ਜੀ, ਆਪਣੇ ਕੋਲੇ ਹੁਣ ਤਿੰਨ ਤਿੰਨ ਕੁੰਡੇ ਆ। ਹੁਣ ਆਪਾਂ ਇਹਨਾਂ ਤਿੰਨਾਂ ਨੂੰ ਇਕੱਠਿਆਂ ਨੂੰ ਬਣਾ ਦੇਵਾਂਗੇ, ਤਿੰਨਾਂ ਦਾ ਇੱਕ ਕਰ ਦਾਂਗੇ। ਆਪਣਾ ਇੱਕ ਕੁੰਡੇ ਤੋਂ ਹੀ ਸਟਾਰਟ ਹੋਇਆ ਸੀ ਡਿਜ਼ਾਈਨ ਅਤੇ ਐਂਡ 'ਤੇ ਜਾ ਕੇ ਆਪਾਂ ਇੱਕ ਕੁੰਡਾ ਹੀ ਆਪਣਾ ਬਣਾ ਲਿਆ। ਤੇ ਲਓ ਜੀ, ਆਪਣਾ ਇਹ ਡਿਜ਼ਾਈਨ ਹੋ ਗਿਆ ਬਣ ਕੇ ਤਿਆਰ। ਹੁਣ ਆਪਾਂ ਦੇਖੋ ਜੀ ਬਣਾਵਾਂਗੇ ਇਹ ਇਸ ਤਰ੍ਹਾਂ, ਜਿਹੜਾ ਆਪਣਾ ਆਹ ਵਿੱਚ ਵਾਲਾ ਕੁੰਡਾ ਇਹਦੇ 'ਤੇ ਬਣੂਗਾ, ਇਹ 'ਤੇ ਬਣ ਜੂਗਾ। ਇੱਧਰੋਂ ਕੁੰਡਾ ਛੱਡ ਕੇ ਇੱਕ 'ਤੇ ਇਹਦੇ 'ਤੇ ਬਣ ਜੂਗਾ, ਕਿਉਂ ਇੱਧਰ ਆਪਣੇ ਕੋਲੇ ਕੁੰਡੇ ਆਹ ਜ਼ਿਆਦੇ ਆ ਥੋੜ੍ਹੇ, ਇੱਕ ਇਹ 'ਤੇ ਬਣਾ ਕੇ ਅਤੇ ਫਿਰ ਆਪਾਂ ਜਿਵੇਂ ਕੋਟੀ ਸਵੈਟਰ ਦੇ ਆਪਣੇ ਜਿੰਨੇ ਵੀ ਕੁੰਡੇ ਆਪਾਂ ਉਸ ਤਰ੍ਹਾਂ ਬਣਾ ਕੇ ਅਤੇ ਇਹ ਸੋਹਣਾ ਡਿਜ਼ਾਈਨ ਬਣਾ ਸਕਦੇ ਹਾਂ। ਅਤੇ ਆਪਾਂ ਇਸੇ 'ਤੇ ਹੀ ਬਣਾਇਆ ਹੋਇਆ ਸੀਗਾ। ਅਤੇ ਆਹ ਦੇਖੋ ਜੀ, ਆਪਾਂ ਉੱਪਰ ਘਟਾ ਕੇ ਥੋੜ੍ਹੇ ਜਿਹੇ ਘੱਟ ਕੁੰਡੇ ਕਰ ਲਏ ਸੀਗੇ ਅਤੇ ਆਪਾਂ ਇੰਨਾ ਕੁ ਡਿਜ਼ਾਈਨ ਬਣਾਇਆ। ਅਤੇ ਆਹ ਨੀਚੇ ਦੇਖੋ ਜੀ, ਆਪਾਂ ਇਸ ਤਰ੍ਹਾਂ ਬਣਾਇਆ। ਦੇਖੋ ਜੀ, ਬਹੁਤ ਸੋਹਣਾ ਬਣਿਆ ਹੋਇਆ ਡਿਜ਼ਾਈਨ। ਕੋਟੀ, ਸਵੈਟਰ, ਜੈਕਟ ਬੱਚਿਆਂ ਵਾਸਤੇ ਕੁਛ ਵੀ ਬਣਾਓ ਅਤੇ ਸੌਖਾ ਜਿਹਾ ਡਿਜ਼ਾਈਨ ਹੈ ਜੀ। ਦੇਖੋ ਕਿੰਨਾ ਸੋਹਣਾ ਲੱਗਦਾ। ਅਤੇ ਜ਼ਰੂਰ ਟਰਾਈ ਕਰਿਓ, ਆਪਣੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਆਹ ਕੁੰਡੇ ਆਪਾਂ ਇੱਥੇ ਘਟਾ ਲਏ ਸੀ, ਮੈਂ ਕਿਹਾ ਚਲੋ ਇਹਨਾਂ ਤਿੰਨਾਂ ਰੰਗਾਂ 'ਚ ਬਣਾਉਣਾ ਆਪਾਂ ਇਹ, ਤਾਂ ਕਰਕੇ ਆਪਾਂ ਥੋੜ੍ਹਾ ਜਿਹਾ ਆਈਡੀਆ ਲਾਇਆ ਅਤੇ ਆਪਾਂ ਇਹ ਕੁੰਡੇ ਘਟਾ ਕੇ ਅਤੇ ਇੰਨੇ ਥੋੜ੍ਹੇ ਘੱਟ ਕੁੰਡੇ ਕਰਕੇ ਇੱਥੇ ਦੱਸਤਾ ਜੀ। ਤੁਹਾਨੂੰ ਆਪਣਾ ਕਮੈਂਟ ਕਰਕੇ ਦੱਸਿਓ ਕਿਵੇਂ ਦਾ ਲੱਗਿਆ ਆਈਡੀਆ ਵੀ ਅਤੇ ਡਿਜ਼ਾਈਨ ਵੀ। ਜ਼ਰੂਰ ਜ਼ਰੂਰ ਸੋਹਣਾ ਜਿਹਾ ਕਮੈਂਟ ਕਰ ਦਿਓ ਅਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਅਤੇ ਹੁਣ ਆਹ ਦੇਖੋ ਜੀ, ਆਪਾਂ ਪਹਿਲਾਂ ਆਹ ਬਣਾਇਆ ਡਿਜ਼ਾਈਨ, ਫਿਰ ਆਪਾਂ ਆਹ ਜਿਹੜਾ ਵਿੱਚ ਵਾਲਾ ਕੁੰਡਾ ਇਹਨਾਂ 'ਤੇ ਬਣਾ ਲਿਆ ਅਤੇ ਹੁਣ ਆਪਾਂ ਇਹਨਾਂ 'ਤੇ ਅੱਗੇ ਅੱਗੇ ਸਟਾਰਟ ਕਰ ਲਵਾਂਗੇ। ਇਹਦੇ 'ਤੇ ਇਸ ਤਰ੍ਹਾਂ ਇੱਥੇ ਅਤੇ ਇੱਥੇ।
ਦੇਖੋ ਜੀ, ਬਹੁਤ ਸੋਹਣਾ ਤੇ ਪਿਆਰਾ ਡਿਜ਼ਾਈਨ ਹੈ, ਜ਼ਰੂਰ ਬਣਾਇਓ ਆਪਣੇ ਬੱਚਿਆਂ ਵਾਸਤੇ ਕੋਟੀ, ਸਵੈਟਰ, ਜੈਕਟ, ਤੇ ਬਹੁਤ ਸੌਖਾ ਹੈ ਜੀ। ਆਹ ਗੈਪ ਆਪਾਂ ਜੇ ਜ਼ਿਆਦਾ ਰੱਖਣਾ ਚਾਹੁੰਦੇ ਹਾਂ, ਆਪਾਂ ਹੋਰ ਵੀ ਰੱਖ ਸਕਦੇ ਹਾਂ। ਜੇ ਭਰਮੀ ਭਰਮੀ ਬਣਾਉਣੀ ਤਾਂ ਆਪਾਂ ਇਸ ਤਰ੍ਹਾਂ ਵੀ ਬਣਾ ਸਕਦੇ ਹਾਂ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।